ਮੈਂ ਹੈਰਾਨ ਹੋ ਗਿਆ, ਵੀਡੀਓ ਸੁਣਾਇਓ ਇੱਕ, ਮੈਂ ਸੁਣ ਰਿਹਾ ਸੀ ਵੜਿੰਗ ਸਾਹਿਬ ਆ, ਕਿਸੇ ਦੀ ਭੈਣ ਨਹੀਂ ਉਹਨਾਂ ਨੂੰ ਦਿਖੀ, ਕਿਸੇ ਦੀ ਧੀ ਨਹੀਂ ਦਿਖੀ ਉਹਨਾਂ ਨੂੰ, ਕਿਸੇ ਦਾ ਪੁੱਤ ਨਹੀਂ ਦਿਖਿਆ, ਕਿਸੇ ਨੂੰ ਉਹਨਾਂ ਨੂੰ ਯਾਦ ਨਹੀਂ। ਦੂਜਿਆਂ ਦੀਆਂ ਵੀ ਤਾਂ ਘਰ ਵਾਲੀਆਂ ਨੇ ਜਿਹੜੇ ਪਾਰਟੀ ਦੇ ਮਗਰ ਝੰਡਾ ਚੱਕੀ ਫਿਰਦੇ ਆ। ਤੁਹਾਨੂੰ ਪਹਿਲਾਂ ਤੁਸੀਂ ਐਮਐਲਏ ਦੀ ਤੁਹਾਡੀ ਵਾਰੀ, ਲੁਧਿਆਣੇ ਤੁਸੀਂ ਚਲੇ ਗਏ ਪਾਰਲੀਮੈਂਟ ਲੜਨ, ਬਣਾਇਆ ਤਾਂ ਤੁਹਾਨੂੰ ਗਿੱਦੜਬਾਹੇ ਵਾਲਿਆਂ ਨੇ ਸੀ, ਚਲੋ ਉੱਥੋਂ ਤੁਸੀਂ ਜਿੱਤ ਗਏ ਜੀ ਸਦਕੇ, ਪਰ ਹੁਣ ਤੁਹਾਨੂੰ ਕੋਈ ਕਿਸੇ ਦਾ, ਮੈਂ ਇੱਥੇ ਆਸ ਪਿੰਡ 'ਚ ਵੀ ਮੈਂ ਕਹਿੰਦਾ ਜਿਹੜੇ ਵੀ ਸਾਡੇ ਕਾਂਗਰਸੀ ਹੈ ਸਾਡੇ ਨਾਲ ਹੀ ਸੀ, ਜਿਹੜੇ ਯੂਥ 'ਚ ਨਾਲ ਕੰਮ ਕਰਦੇ ਸੀ, ਅੱਜ ਕੋਈ ਵੜਿੰਗ ਸਾਹਿਬ ਨੂੰ ਪ੍ਰਧਾਨ ਬਣ ਕੇ ਕੋਈ ਨਹੀਂ ਲੱਭਿਆ ਵੀ ਜਿਹਨੂੰ ਉਹ ਜਿਹਨੂੰ ਉਹ ਟਿਕਟ ਦਿੰਦੇ। ਸਿਰਫ ਆਪਣੀ ਘਰ ਵਾਲੀ, ਇਹ ਘਰ ਵਾਲੀਆਂ ਤੋਂ ਬਾਹਰ ਨਿਕਲ ਹੀ ਨਹੀਂ ਸਕਦੇ। ਉੱਥੇ ਸੁੱਖੀ ਰੰਧਾਵਾ ਇੱਕ ਉਹ ਆ ਕੱਲ ਇੱਕ ਵੜਿੰਗ ਸਾਹਿਬ ਮੈਂ ਗੱਲ ਸੁਣਨ ਵਾਲੀ ਹੈ, ਮੈਨੂੰ ਕਿਸੇ ਨੇ ਸੁਣਾਈ ਆ, ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਦੇ ਦਿਮਾਗ ਕਿਸ ਲੈਵਲ ਤੇ, ਇਹ ਲੋਕਾਂ ਨੂੰ ਸਮਝਦੇ ਕੀ ਨੇ, ਇਸ ਤਾਕਤ 'ਚ ਇੰਨੇ ਕਮਲੇ ਹੋ ਗਏ, ਹੰਕਾਰੇ ਗਏ ਬਈ ਇਹ ਬਿਲਕੁਲ ਗੱਲ ਕਰਨੀ ਭੁੱਲ ਗਏ ਵੀ ਅਸੀਂ ਕੀ ਆ। ਆਹ ਬੋਲ ਜੇ ਕਲੀਅਰ ਨਹੀਂ ਸੁਣਿਆ ਤਾਂ ਮੈਂ ਤੁਹਾਨੂੰ ਦੱਸੂ ਵੀ ਕੀ ਆ ਇਹ।
ਤੇ ਮਾੜੇ ਮੋਟੇ ਚੈੱਕ ਮਿਲੇ ਕਿ ਨਹੀਂ ਮਿਲੇ? ਤੁਸੀਂ ਕੋਈ ਦਿਹਾੜੀ ਕੀਤੀ ਸੀ ਮੇਰੇ? ਕੋਈ ਮੇਰਾ ਕੋਠਾ ਬਣਾਉਣਾ ਆਏ ਸੀ? ਅੱਜ ਤੱਕ ਤੁਹਾਡੀ ਉਮਰ ਸੱਠ ਸੱਠ ਸਾਲ ਦੀ ਹੋ ਗਈ, ਸੱਤਰ ਸੱਤਰ ਸਾਲ ਦੀ ਕਈਆਂ ਦੀ, ਕਦੇ ਕਿਸੇ ਨੇ ਸਿਰ ਦੀ ਜੂੰ ਦਿੱਤੀ ਹੈ ਕਿਸੇ ਲੀਡਰ ਨੇ ਆਪਦੇ ਨੇ? ਕਿਸੇ ਨੂੰ ਭਾਂਡੇ ਦਿੱਤੇ, ਕਿਸੇ ਨੂੰ ਕੁਛ ਦਿੱਤਾ, ਕੁਛ ਤਾਂ ਦਿੱਤਾ। ਕੋਈ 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 ਚੀਜ਼ ਲੈ ਕੇ ਆਇਆ ਵੀ ਆਹ ਤੁਹਾਡੇ ਵਾਸਤੇ ਦੀਵਾਲੀ ਤੇ ਲੈ ਕੇ ਆਏ ਆ? ਹਾਂ ਠੀਕ ਹੈ, ਕਈ ਰੁੱਸ ਗਈਆਂ ਵੀ ਸਾਨੂੰ ਨਹੀਂ ਮਿਲੇ, ਉਹਨਾਂ ਦਾ ਵਿਹਾਰ ਹੈ। ਜਿਹਨੂੰ ਨਹੀਂ ਮਿਲੇ ਉਹਨੂੰ ਡਬਲ ਸੁਣ ਲਾ ਬਈ, ਉਹ ਤੇਰਾ ਹੱਕ ਨਹੀਂ ਸੀ ਭੈਣੇ, ਕੋਈ ਐਡਾ ਬਾਜ਼ਾਰ ਹੈ, ਕਈ ਵਾਰੀ ਡੱਬਾ ਬਣਦੇ ਬਣਦੇ ਰਹਿ ਜਾਂਦਾ ਹੈ। ਕੋਈ ਗੱਲ ਨਹੀਂ, ਉਹ ਤੇਰਾ, ਮੈਂ ਤੈਨੂੰ ਕੀ ਕਿਹਾ ਪਹਿਲਾਂ, ਉਹ ਹੱਕ ਨਹੀਂ ਸੀਗਾ ਵੀ ਮੇਰੇ ਆਪਣੇ ਲੇਬਰ ਕੀਤੀ ਸੀ ਮੈਂ ਵਾਦਾ। ਇਹਨਾਂ ਨੇ ਤਾਂ ਕਿਹਾ ਮੈਂ ਗਰੰਟੀ ਦੇਊਂਗਾ, ਮੈਂ ਤੁਹਾਨੂੰ ਕਦੇ ਨਹੀਂ ਕਿਹਾ ਮੈਂ ਚੈੱਕ ਦੇਊਂਗਾ। ਮੇਰੀ ਜੇਬ 'ਚ ਆ ਗਏ, ਮੈਂ ਵੰਡ ਤੇ। ਕਈ ਰਹਿ ਗਈਆਂ, ਸਾਡੇ ਬੰਦਿਆਂ ਨੇ ਗਲਤੀ ਕੀਤੀ, ਪਰ ਜਿਹਨੂੰ ਨਹੀਂ ਮਿਲਿਆ ਉਹਨੂੰ ਡਬਲ ਪੰਜਾਹ ਹਜ਼ਾਰ ਰੁਪਇਆ ਦੇਊਂਗਾ। ਇੱਕ ਸਾਲ ਖੜ ਜਾ, ਜੇ ਨਾ ਦੇਵਾਂ ਤਾਂ ਪਿਓ ਦਾ ਪੁੱਤ ਨਾ ਕਹੀਂ।
ਲੋਕਾਂ ਨੂੰ ਤੁਸੀਂ ਮੇਰੇ ਕਹਿੰਦੇ ਦਿਹਾੜੀ ਕਰਨ ਆਏ ਸੀ, ਤੁਸੀਂ ਮੇਰੇ ਕੋਠਾ ਪਾਉਣ ਆਏ ਸੀ ਮੇਰੇ ਘਰੇ, ਜਿਹੜੇ ਤੁਹਾਨੂੰ ਮੈਂ ਚੈੱਕ ਦਵਾਂ। ਮਤਲਬ ਲੋਕਾਂ ਨੂੰ, ਤੁਹਾਨੂੰ ਲੋਕਾਂ ਨੇ ਤਿੰਨ ਤਿੰਨ ਵਾਰ ਐਮਐਲਏ ਬਣਾਤਾ ਤੇ ਤੁਸੀਂ ਚਾਰ ਦਿਨ ਪਰਸੋਂ ਆ ਰਾਤ ਕਹਿ ਰਹੇ ਸੀ ਵੀ ਲੋਕਾਂ ਹੀ ਆ ਬੈਠੇ ਆ ਵਿਚਾਰੇ, ਉਹਨਾਂ ਨੂੰ ਧਮਕਾ ਰਹੇ ਆ ਵੀ ਤੁਸੀਂ ਮੇਰੇ ਕੋਠਾ ਪਾਉਣ ਆਏ ਸੀ ਜਿਹੜਾ ਮੈਂ ਤੁਹਾਨੂੰ ਚੈੱਕ ਦਿੰਦਾ ਜੀ, ਜਾਂ ਤੁਸੀਂ ਮੇਰੇ ਘਰੇ ਦਿਹਾੜੀ ਕਰਨ ਆਏ ਸੀ। ਕਮਾਲ ਆ ਯਾਰ, ਜੇ ਤੂੰ ਐਮਐਲਏ ਬਣਾਤਾ ਤੇ ਲੋਕ ਤੇਰੇ ਘਰੇ ਦਿਹਾੜੀਆਂ ਕਰਨ ਤੇ ਤੇਰੇ ਘਰੇ ਆ ਕੇ ਕੋਠੇ ਤੇਰੇ ਘਰ ਬਣਾਉਣ, ਬਥੇਰੇ ਮਹਿਲ ਬਣਾ ਲਏ ਤੂੰ, ਬਥੇਰੀਆਂ ਇੱਥੇ ਲਿਆ ਤਾਂ ਹੁਣ ਆਪਣੀਆਂ ਤਿੰਨ ਤਿੰਨ ਕਰੋੜ ਵਾਲੀਆਂ ਗੱਡੀਆਂ ਇੱਥੇ ਡਰਾਮਾ ਕਰੀ ਜਾਂਦਾ ਸਸਤੀਆਂ ਗੱਡੀਆਂ 'ਚ ਬਹਿ ਕੇ। ਮੈਂ ਇਸ ਗੱਲ ਤੇ ਜਦੋਂ ਮੈਂ ਸੁਣੀ, ਇੱਕ ਪਾਸੇ ਤਾਂ ਇਹ ਕਹਿ ਰਹੇ ਆ ਮਨਪ੍ਰੀਤ ਬਾਦਲ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਨੌਕਰੀਆਂ ਦਵਾਵਾਂਗੇ, ਇੱਕ ਪਾਸੇ ਇਹ ਕਹਿ ਰਹੇ ਆ ਵੀ ਮੇਤੋਂ ਤੁਸੀਂ ਕੀ ਭਾਲਦੇ ਹੋ, ਮੇਰੇ ਘਰੇ ਗਾਹਾਂ ਤੁਸੀਂ ਭਾਈ ਦਿਹਾੜੀ ਕਰਨ ਆਏ ਸੀ ਜਾਂ ਮੇਰਾ ਕੋਠਾ ਬਣਾਉਣ ਆਏ ਸੀ? ਹੁਣ ਤੁਸੀਂ ਤੁਹਾਨੂੰ ਤਦ ਪਿੰਡ ਵਾਲਿਆਂ ਨੂੰ ਕੋਈ ਕੁਝ ਮਿਲੂਗਾ ਜੇ ਤੁਸੀਂ ਇਹਦੇ ਵੜਿੰਗ ਦੇ ਘਰੇ ਦਿਹਾੜੀ ਲਾਓਗੇ ਜਾਂ ਇਹਦੇ ਘਰੇ ਕੋਠਾ ਬਣਾਉਣ ਜਾਓਗੇ। ਮੈਂ ਕਾਂਗਰਸੀਆਂ ਨੂੰ ਇਹ ਗੱਲ ਕਹਿਣਾ, ਕਾਂਗਰਸੀ ਸੀ ਮੂਹਰੇ ਬੈਠੇ, ਉਹਨਾਂ ਨੂੰ ਉਹਨੇ ਕਿਹਾ। ਨਾਲੇ ਇੱਕ ਗੱਲ ਮੈਂ ਹੋਰ ਦੱਸਦਾ, ਇਹ ਗੱਲਾਂ ਕਹਿਣ ਦੀਆਂ ਜਿਹੜੇ ਇਹ ਚੈੱਕ ਸੀ ਨਾ, ਮਨਪ੍ਰੀਤ ਸਿੰਘ ਤਾਂ ਸ਼ਰੀਫ ਆਦਮੀ, ਅਸੀਂ ਵੀ ਕਹਿ ਦਈਦਾ ਹੁੰਦਾ ਸੀ ਕੁਛ ਨਾ ਕੁਛ, ਅੱਗੇ ਉਹਨਾਂ ਨੇ ਬੋਲਣਾ ਨਹੀਂ ਹੁੰਦਾ, ਉਹਨਾਂ ਦਾ ਸੁਭਾਅ ਹੈ। ਜਿਹੜੇ ਵੀ ਚੈੱਕ ਆਏ ਸੀ, ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ ਜਾਂ ਦੂਜੇ ਲੋਕ ਜਿਨ੍ਹਾਂ ਨੂੰ ਵੀ ਉਹ ਚੈੱਕ ਮਿਲੇ ਸੀ, ਉਹ ਮਨਪ੍ਰੀਤ ਸਿੰਘ ਹੀ ਫਾਈਨਾਂਸ ਮਿਨਿਸਟਰ ਸੀ ਉਸ ਵੇਲੇ, ਜਿਹਨੇ ਉਹ ਦਸ ਦਸ ਕਰੋੜ ਰੁਪਏ ਦੇ ਜਿਹੜੇ ਚੈੱਕ ਨੇ ਇਹ ਸਾਰੇ ਐਮਐਲਏ ਨੂੰ ਦਿੱਤੇ ਸੀ ਵੰਡਣ ਨੂੰ।